ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਟੌਪਿਕਸ ਦੇ ਵਿੱਚੋਂ ਅੱਜ ਇੱਕ ਟੌਪਿਕ ਆਪਾਂ ਕਲੀਅਰ ਕਰਨ ਜਾ ਰਹੇ ਹਾਂ, ਠੀਕ ਹੈ, ਜੋ ਕਿ ਕਾਫੀ ਜਣਿਆਂ ਨੇ ਦੱਸਿਆ ਵੀ ਹੈ ਤੇ ਮੇਰੇ ਮਾਈਂਡ ਦੇ ਵਿੱਚ ਵੀ ਸੀਗਾ, ਤੇ ਮੈਨੂੰ ਇਦਾਂ ਸੀ ਵੀ ਚਲੋ ਇੱਕ ਵਾਰ ਮੈਡੀਕਲ ਕਲੀਅਰ ਹੋ ਲੈਣ ਤੋਂ। ਸਾਰਿਆਂ ਦਾ ਮੈਡੀਕਲ ਹਜੇ ਕਾਫੀ ਜਣਿਆਂ ਦਾ ਪਿਆ ਹੈਗਾ, ਜਿੱਦਾਂ ਕਿ ਜਲੰਧਰ ਡਿਸਟ੍ਰਿਕਟ ਦਾ ਕਾਫੀ ਜਣੇ ਕੈਂਡੀਡੇਟਸ ਹੈਗੇ, ਕੁੜੀਆਂ ਆਲਮੋਸਟ ਸਾਰਿਆਂ ਦਾ ਪਿਆ ਹੈਗਾ ਤੇ ਵਿੱਚ ਇਹ ਬੋਇਜ਼ ਜਿਹੜੇ ਹੈਗੇ ਆ, ਤੇ ਉਹਨਾਂ ਦਾ ਜਿਹੜਾ ਮਤਲਬ ਮੈਡੀਕਲ ਪੂਰਾ ਹੋਣ ਤੋਂ ਬਾਅਦ ਮੈਂ ਸੋਚਿਆ ਸੀ ਵੀ ਚਲੋ ਆਪਾਂ ਬਾਅਦ ਦੇ ਵਿੱਚ ਇਹ ਟੌਪਿਕ ਕਲੀਅਰ ਕਰਾਂਗੇ। ਪਰ ਕਾਫੀ ਜਣਿਆਂ ਦੇ ਜਿਹੜੇ ਕਮੈਂਟਸ ਮੈਨੂੰ ਆਉਣ ਵੀ ਲੱਗ ਗਏ, ਠੀਕ ਆ, ਸ਼ਾਇਦ ਉਹਨਾਂ ਨੂੰ ਕਿਤੋਂ ਪਤਾ ਲੱਗਿਆ ਹੋਣਾ ਜਾਂ ਮਤਲਬ ਕਿ ਉਹਨਾਂ ਦੇ ਅੱਗੇ ਮਤਲਬ ਜਿਵੇਂ ਕਹਿ ਸਕਦੇ ਵੱਡੇ ਭੈਣ ਭਰਾ ਹੋਣੇ ਆ ਪੰਜਾਬ ਪੁਲਿਸ ਦੇ ਵਿੱਚ, ਜਾਂ ਉਹਨਾਂ ਤੋਂ ਇਹ ਚੀਜ਼ ਕਨਫਰਮ ਹੋਈ ਹੋਣੀ ਆ। ਤੇ ਅੱਜ ਆਪਾਂ ਫਿਰ ਮੇਨ ਜਿਹੜਾ ਟੌਪਿਕ ਹੈਗਾ, ਠੀਕ ਆ, ਉਹ ਆਪਾਂ ਲਿਆ ਹੈਗਾ ਬਾਇਓਮੈਟ੍ਰਿਕਸ ਦਾ। ਹੁਣ ਜਿਨ੍ਹਾਂ ਨੂੰ ਨਹੀਂ ਪਤਾ ਹਜੇ ਬਾਇਓਮੈਟ੍ਰਿਕਸ ਵੀ ਹੋਣੀ ਆ ਸਾਡੀ ਜਾਂ ਕੀ ਹੈ ਇਹ, ਕੀ ਸਿਸਟਮ ਹੈ ਇਹਦਾ, ਜੁਆਇਨਿੰਗ ਨਾਲ ਕੀ ਰਿਲੇਟਡ ਆ, ਤਾਂ ਉਹ ਕਨਫਿਊਜ਼ ਹੋ ਜਾਣਗੇ ਵੀ ਬਾਇਓਮੈਟ੍ਰਿਕ ਪੇਪਰ ਦੇ ਵਿੱਚ ਸਾਡੀ ਹੋਈ ਸੀਗੀ, ਠੀਕ ਆ, ਜਾਂ ਮਤਲਬ ਕਿ ਵੀ ਮਤਲਬ ਜੋ ਵੀ ਹੋਈ ਸੀਗੀ, ਠੀਕ ਆ, ਜਦੋਂ ਵੀ ਤੁਹਾਡੀ ਬਾਇਓ ਮਤਲਬ ਬਾਇਓਮੈਟ੍ਰਿਕਸ ਹੋਈ ਆ ਤੁਹਾਡੀ, ਵੀ ਟਰਾਇਲਾਂ ਦੇ ਦੌਰਾਨ ਹੋਈ ਆ, ਠੀਕ ਆ, ਉਦੋਂ ਵੀ ਤੁਹਾਡੀ ਬਾਇਓਮੈਟ੍ਰਿਕਸ ਹੋਈ ਹੋਣੀ ਆ, ਠੀਕ ਆ, ਤੇ ਜਾਂ ਮਤਲਬ ਕਿ ਜਦੋਂ ਤੁਹਾਡਾ ਮਤਲਬ ਐਗਜ਼ਾਮ ਲਿਆ ਗਿਆ ਸੀ ਉਦੋਂ ਵੀ ਤੁਹਾਡੀ ਬਾਇਓਮੈਟ੍ਰਿਕ ਵਗੈਰਾ ਹੋਈ ਸੀਗੀ, ਠੀਕ ਆ। ਤੇ ਹੁਣ ਤੁਸੀਂ ਇਹ ਚੀਜ਼ ਸੋਚ ਰਹੇ ਹੋਵੋਗੇ ਵੀ ਹੁਣ ਕਾਹਦੀ ਬਾਇਓਮੈਟ੍ਰਿਕਸ ਹੋਣੀ ਹੈ, ਵੀ ਆਲ ਮਤਲਬ ਵੀ ਆਲਮੋਸਟ ਸਾਰਾ ਜਿਹੜਾ ਸਾਡਾ ਪ੍ਰੋਸੈਸ ਹੈਗਾ ਉਹ ਕੰਪਲੀਟ ਹੋ ਚੁੱਕਿਆ ਹੈਗਾ, ਠੀਕ ਆ। ਜਿਨ੍ਹਾਂ ਦਾ ਮੈਡੀਕਲ ਕਲੀਅਰ ਹੋ ਗਿਆ, ਪਹਿਲੀ ਗੱਲ ਤਾਂ ਉਹ ਇਸ ਚੀਜ਼ ਨੂੰ ਮਤਲਬ ਸੋਚਣਗੇ ਵੀ ਸਰ ਤੁਸੀਂ ਤਾਂ ਕਿਹਾ ਸੀ ਵੀ ਸਿੱਧਾ ਮੈਡੀਕਲ ਤੋਂ ਬਾਅਦ ਜਿਹੜੀ ਹੈਗੀ ਹੈ ਜੁਆਇਨਿੰਗ ਹੋਣੀ ਹੈ। ਬਿਲਕੁਲ ਹੋਣੀ ਹੈ, ਜੁਆਇਨਿੰਗ ਹੋਣੀ ਹੈ, ਪਰ ਹਜੇ ਪ੍ਰੋਸੈਸ ਕਾਫੀ ਪਏ ਹੈਗੇ ਨਾ, ਮਤਲਬ ਵੀ ਜਿੱਦਾਂ ਕਹਿ ਸਕਦੇ ਹਾਂ ਵੀ ਜੁਆਇਨਿੰਗ ਤੋਂ ਪਹਿਲਾਂ ਦੇ ਪ੍ਰੋਸੈਸ ਜਿਹੜੇ ਉਹ ਹਜੇ ਕੰਪਲੀਟ ਨਹੀਂ ਹੋਏਗੇ, ਠੀਕ ਹੈ। ਮੈਡੀਕਲ ਤੋਂ ਬਾਅਦ ਵੀ ਕਰੀਬ ਜਿਹੜਾ ਮਤਲਬ ਕਿ ਲੱਗ ਜਾਂਦਾ ਇੱਕ ਮੰਥ, ਉਹਦੇ ਵਿੱਚ ਇਹ ਪ੍ਰੋਸੈਸ ਚੱਲਦੇ ਰਹਿੰਦੇ, ਮਤਲਬ ਇੱਕ ਛੋਟਾ ਮੋਟਾ ਜਿਵੇਂ ਕਹਿ ਸਕਦੇ ਹਾਂ ਵੀ ਪਾਰਟ ਰਹਿ ਜਾਂਦਾ ਜਿੱਦਾਂ ਹੈ ਨਾ, ਜਾਂ ਜਿੱਦਾਂ ਦਾ ਮੈਡੀਕਲ ਹੁੰਦਾ ਗਾ, ਕਈਆਂ ਦਾ ਕੰਪਲੀਟ ਹੋ ਜਾਂਦਾ, ਕਈਆਂ ਨੂੰ ਟਾਈਮ ਮਿਲ ਜਾਂਦਾ, ਫਿਰ ਉਹ ਤਾਂ ਕਰਕੇ ਇੰਨਾ ਜਿਹੜਾ ਮਤਲਬ ਕਿ ਗੈਪ ਹੁੰਦਾ ਕਰੀਬ ਜਿਵੇਂ ਕਹਿ ਸਕਦੇ ਹਾਂ ਵੀਹ ਤੋਂ ਪੱਚੀ ਦਿਨ ਜਾਂ ਇੱਕ ਮਹੀਨਾ ਪੂਰਾ, ਠੀਕ ਆ, ਉਹ ਇੱਕ ਜਿਹੜਾ ਗੈਪ ਉਹ ਰੱਖਿਆ ਜਾਂਦਾ ਹੈਗਾ, ਠੀਕ ਆ। ਤੇ ਅੱਜ ਆਪਾਂ ਉਸ ਦੇ ਸੰਬੰਧ ਵਿੱਚ ਹੀ ਗੱਲ ਕਰਾਂਗੇ ਵੀ ਬਾਇਓਮੈਟ੍ਰਿਕ ਅਸਲ ਦੇ ਵਿੱਚ ਜਿਹੜੀ ਆ ਉਹ ਕੀ ਹੁੰਦੀ ਆ, ਕਿਉਂ ਹੁੰਦੀ ਆ ਤੇ ਕਾਹਦੇ ਸੰਬੰਧ ਦੇ ਵਿੱਚ ਮਤਲਬ ਕਿ ਉਹ ਬਾਇਓਮੈਟ੍ਰਿਕ ਕਰਵਾਈ ਜਾਂਦੀ ਆ, ਠੀਕ ਆ। ਤੇ ਬਿਨਾਂ ਕਿਸੇ ਦੇਰੀ ਦੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਜਿਹੜਾ ਟੌਪਿਕ ਬਾਇਓਮੈਟ੍ਰਿਕਸ। ਤਾਂ ਮੈਂ ਆਪਣੀ ਜਿਹੜੀ ਭਰਤੀ, ਜਦੋਂ ਸਾਡੀ ਭਰਤੀ ਹੋਈ ਆ, ਠੀਕ ਆ, ਉਸ ਦੇ ਬਿਹਾਫ 'ਤੇ ਮੈਂ ਗੱਲ ਕਰੂੰਗਾ, ਠੀਕ ਆ, ਤਾਂ ਕਿ ਤੁਹਾਨੂੰ ਇੱਕ ਚੰਗੀ ਸੇਧ ਮਤਲਬ ਜਿਵੇਂ ਕਹਿ ਸਕਦੇ ਹਾਂ ਇੱਕ ਚੰਗਾ ਮਤਲਬ ਗਿਆਨ ਹੋ ਸਕੇ ਵੀ ਇਹ ਸਾਡਾ ਕਿੱਦਾਂ ਕਿੱਦਾਂ ਮਤਲਬ ਕਿ ਹੋਊਗਾ ਤੇ ਕਿੱਦਾਂ ਮਤਲਬ ਕਿ ਬਾਇਓਮੈਟ੍ਰਿਕ ਸਾਡੀ ਹੋਣੀ ਆ, ਠੀਕ ਆ। ਤੇ ਮੈਂ ਆਪਦੀ ਗੱਲ ਕਰਦਾ ਵੀ ਜਦੋਂ ਅਸੀਂ ਭਰਤੀ ਹੋਏ ਸੀਗੇ ਤਾਂ ਜਿਹੜੀ ਸਾਡੇ ਬਾਇਓਮੈਟ੍ਰਿਕਸ ਹੋਈ ਸੀਗੀ ਉਹ ਕਰੀਬ ਸਾਡੇ ਮੈਡੀਕਲ ਤੋਂ, ਜਦੋਂ ਕਿ ਮੇਰਾ ਮੈਡੀਕਲ ਹੋਇਆ ਸੀਗਾ, ਮੇਰੇ ਮੈਡੀਕਲ ਤੋਂ ਮੇਰੀ ਬਾਇਓਮੈਟ੍ਰਿਕ ਕਰੀਬ ਵੀਹ ਤੋਂ ਪੱਚੀ ਦਿਨ ਬਾਅਦ ਹੋਈ ਸੀਗੀ।
ਠੀਕ ਆ। ਮੇਰਾ ਜਿਹੜਾ ਮੈਡੀਕਲ ਸੀਗਾ ਉਹ ਸਭ ਤੋਂ ਪਹਿਲਾ ਗਰੁੱਪ ਜਿਹੜਾ ਮਤਲਬ ਕਿ ਸਾਡੇ ਜ਼ਿਲ੍ਹੇ ਦਾ ਸੀਗਾ, ਉਹਦੇ ਵਿੱਚ ਮਤਲਬ ਮੈਂ ਜਿਹੜਾ ਪਹਿਲੇ ਤੀਹ ਜਣੇ ਸੀਗੇ, ਠੀਕ ਆ, ਸਾਡਾ ਗਰੁੱਪ ਬਣਿਆ ਸੀ ਪਹਿਲੇ ਤੀਹ ਜਣਿਆਂ ਦਾ, ਅਤੇ ਉਹਨਾਂ ਦੇ ਵਿੱਚ ਮਤਲਬ ਕਿ ਮੇਰਾ ਨਾਮ ਸੀਗਾ, ਠੀਕ ਆ। ਸਭ ਤੋਂ ਪਹਿਲਾਂ ਮੈਡੀਕਲ ਸਾਡਾ ਹੋਇਆ ਸੀਗਾ, ਸਟਾਰਟਿੰਗ ਵੀ ਸਾਡੇ ਤੋਂ ਹੋਈ ਸੀਗੀ, ਠੀਕ ਆ। ਅਤੇ ਤਾਂ ਕਰਕੇ ਮਤਲਬ ਕਿ ਜਿਹੜੇ ਬਾਅਦ ਦੇ ਵਿੱਚ ਮੈਡੀਕਲ ਹੋਇਆ ਫਿਰ ਜਿਨ੍ਹਾਂ ਦਾ ਉਹਨਾਂ ਨੇ ਮਤਲਬ ਡਾਕੂਮੈਂਟ ਆਪਦੇ ਸਬਮਿਟ ਕਰਵਾਏ, ਠੀਕ ਹੈ, ਅਤੇ ਉਹਨਾਂ ਦੇ ਵਿੱਚ ਮਤਲਬ ਕਿ ਜੋ ਵੀ ਗੈਪ ਰਿਹਾ ਹੈਗਾ, ਤਾਂ ਕਰਕੇ ਸਾਡਾ ਜਿਹੜਾ ਮਤਲਬ ਕਿ ਜਿਹੜਾ ਸਭ ਤੋਂ ਪਹਿਲਾਂ ਮੈਡੀਕਲ ਹੋਇਆ ਸੀਗਾ ਅਤੇ ਮਤਲਬ ਤਾਂ ਕਰਕੇ ਉਹ ਕਾਫੀ ਜਿਹੜਾ ਮਤਲਬ ਕਿ ਗੈਪ ਬਣ ਗਿਆ, ਠੀਕ ਆ। ਅਤੇ ਵੀਹ ਤੋਂ ਪੱਚੀ ਦਿਨ ਦਾ ਕਰੀਬ, ਮਤਲਬ ਆਲਮੋਸਟ ਮਹੀਨਾ ਹੀ ਲਾ ਲਓ ਤੁਸੀਂ ਵੀ ਬਾਇਓਮੈਟ੍ਰਿਕ ਸਾਡੀ ਮਹੀਨੇ ਬਾਅਦ ਜਿਹੜੀ ਆ ਹੋਈ ਸੀਗੀ, ਠੀਕ ਆ। ਸਾਡਾ ਜਿਹੜਾ ਮੈਡੀਕਲ ਸੀ ਜੂਨ ਦੇ ਆਖਰ ਦੇ ਵਿੱਚ ਹੋਇਆ ਸੀਗਾ, ਠੀਕ ਆ, ਤੀਹ ਜੂਨ ਤੇ ਇੱਕ ਜੁਲਾਈ ਨੂੰ ਹੋਇਆ ਸੀਗਾ, ਅਤੇ ਉਸ ਤੋਂ ਬਾਅਦ ਜਿਹੜੀ ਸਾਡੀ ਬਾਇਓਮੈਟ੍ਰਿਕ ਸੀਗੀ ਉਹ ਕਰੀਬ ਛੱਬੀ ਸਤਾਈ ਜੁਲਾਈ ਨੂੰ ਹੋਈ ਸੀਗੀ, ਠੀਕ ਆ। ਵੀ ਆਲਮੋਸਟ ਇੱਕ ਮਹੀਨਾ ਹੀ ਲਾ ਲਓ ਤੁਸੀਂ, ਵੀ ਉੱਪਰ ਇੱਕ ਦੋ ਦਿਨ ਬਚਦੇ ਸੀਗੇ, ਠੀਕ ਆ, ਬਟ ਤੁਸੀਂ ਇੱਕ ਮੰਥ ਹੀ ਲਾ ਕੇ ਚੱਲੋ, ਠੀਕ ਆ, ਵੀ ਇੱਕ ਮਹੀਨੇ ਬਾਅਦ ਜਿਹੜੀ ਸਾਡੀ ਉਹ ਬਾਇਓਮੈਟ੍ਰਿਕ ਹੋਈ ਸੀਗੀ, ਠੀਕ ਆ। ਕਿਉਂਕਿ ਫਿਰ ਮੈਂ ਉਹੀ ਗੱਲ ਦੱਸਣਾ ਵੀ ਉਦੋਂ ਵੀ ਕਾਫੀ ਮਤਲਬ ਕਿ ਜਣੇ ਦਿੱਤੇ ਸੀ ਸਾਡੇ ਜ਼ਿਲ੍ਹੇ ਨੂੰ, ਠੀਕ ਆ, ਅਤੇ ਕਾਫੀ ਮਤਲਬ ਪ੍ਰੋਸੈਸ ਜਿਹੜਾ ਲੰਮਾ ਚੱਲ ਗਿਆ ਸੀਗਾ, ਤਾਂ ਕਰਕੇ ਮਤਲਬ ਥੋੜ੍ਹਾ ਜਿਹਾ ਗੈਪ ਰਿਹਾ ਇਹ, ਠੀਕ ਆ। ਹੁਣ ਆਪਾਂ ਗੱਲ ਕਰਦੇ ਵੀ ਬਾਇਓਮੈਟ੍ਰਿਕਸ ਇਹ ਮਤਲਬ ਕਿੱਦਾਂ ਕਰਵਾਈ ਜਾਂਦੀ ਹੈ, ਕੀ ਸਿਸਟਮ ਹੁੰਦਾ, ਕਿਉਂ ਕਰਵਾਈ ਜਾਂਦੀ ਹੈ, ਅਤੇ ਇਹਦਾ ਮਤਲਬ ਕਿ ਆਉਣ ਵਾਲੇ ਫਿਊਚਰ ਮਤਲਬ ਜਾਂ ਜਿਵੇਂ ਕਹਿ ਸਕਦੇ ਹਾਂ ਇਨ ਸਰਵਿਸ ਆਪਣਾ ਮਤਲਬ ਜੋ ਰੋਲ ਆ ਆਪਾਂ ਸਰਵਿਸ ਕਰਨੀ ਆ, ਉਹਦੇ ਰਿਲੇਟਡ ਆਪਣਾ ਜਿਹੜਾ ਕੀ ਰੋਲ ਹੋਣ ਵਾਲਾ ਹੈਗਾ, ਠੀਕ ਆ। ਪਹਿਲੀ ਗੱਲ ਤਾਂ ਜਿਵੇਂ ਕਿ ਆਪਣਾ ਜਿਵੇਂ ਕਹਿ ਸਕਦੇ ਆਪਣੇ ਸਾਰੇ ਡਾਕੂਮੈਂਟ ਲੈ ਲਏ ਗਏ ਨੇ, ਠੀਕ ਆ, ਔਨ ਰਿਕਾਰਡ ਰੱਖ ਲਏ ਗਏ ਨੇ, ਠੀਕ ਆ। ਆਪਣਾ ਪੁਲਿਸ ਵੈਰੀਫਿਕੇਸ਼ਨ ਸਰਟੀਫਿਕੇਟ ਜਿਹੜਾ ਔਨ ਰਿਕਾਰਡ ਰੱਖ ਲਿਆ ਗਿਆ ਹੈਗਾ, ਠੀਕ ਆ। ਹਰ ਇੱਕ ਚੀਜ਼ ਜਿਹੜੀ ਆਪਣੀ ਨਾਲ ਰਿਲੇਟਡ ਹੈਗੀ ਆ ਉਹ ਔਨ ਰਿਕਾਰਡ ਉਹਨਾਂ ਦੇ ਵਿੱਚ ਮਤਲਬ ਇਹ ਫਾਈਲ ਦੇ ਵਿੱਚ ਰੱਖੀ ਹੋਈ ਆ, ਤਾਂ ਕਿ ਮਤਲਬ ਕਿ ਲੋੜ ਪੈਣ 'ਤੇ ਜੇ ਆਪਣੀ ਕੋਈ ਵੈਰੀਫਿਕੇਸ਼ਨ ਦੁਬਾਰਾ ਤੋਂ ਕਰਨੀ ਹੋਵੇ ਤਾਂ ਪੁਲਿਸ ਨੂੰ ਮਤਲਬ ਕਿ ਜਿਵੇਂ ਆਪਣਾ ਜਿਵੇਂ ਕਿ ਡਿਪਾਰਟਮੈਂਟ ਨੂੰ ਆਪਣੇ ਜਿਵੇਂ ਕਹਿ ਸਕਦੇ ਕੁਛ ਮੰਗਣ ਦੀ ਲੋੜ ਨਾ ਪਵੇ, ਉਹ ਆਲਰੇਡੀ ਉਹਨਾਂ ਦੇ ਕੋਲ ਹੋਵੇ ਜਿੱਥੋਂ ਕਿ ਆਪਾਂ ਵੈਰੀਫਾਈ ਹੋ ਸਕੇ ਤਾਂ ਕਿ ਇਹ ਜਿਹੜਾ ਬੰਦਾ ਹੈਗਾ ਇਹ ਵਾਕਈ ਸਹੀ ਹੈਗਾ, ਠੀਕ ਆ। ਅਤੇ ਹੁਣ ਜਿਹੜੇ ਆਪਣੇ ਹੈਗੇ ਆ ਆਲ ਆਲ ਓਵਰ ਮਤਲਬ ਜਿਵੇਂ ਕਹਿੰਦੇ ਆਲ ਓਵਰ ਜਿਹੜੀਆਂ ਦਸ ਦੀਆਂ ਦਸ ਉਂਗਲਾਂ, ਠੀਕ ਆ, ਅਤੇ ਆਪਣੀ ਜਿਹੜੀ ਹੈਗੀ ਆ ਹਥੇਲੀ, ਇਹਦਾ ਜਿਹੜਾ ਮਤਲਬ ਫਿੰਗਰਪ੍ਰਿੰਟ ਹੈਗਾ ਜਿਵੇਂ ਆਲਮੋਸਟ ਆਲ ਓਵਰ ਹੈਂਡ ਦਾ ਕਹਿ ਸਕਦੇ ਆਪਾਂ, ਫਿੰਗਰਪ੍ਰਿੰਟ ਨਹੀਂ ਕਹਿ ਸਕਦੇ, ਮਤਲਬ ਫਿੰਗਰਪ੍ਰਿੰਟ ਤਾਂ ਫਿੰਗਰਪ੍ਰਿੰਟ ਹੀ ਹੋ ਗਿਆ ਆਪਣਾ ਆਲਮੋਸਟ ਹੱਥ ਦਾ, ਜਿਵੇਂ ਕਹਿੰਦੇ ਪ੍ਰੋਪਰ ਜਿਵੇਂ ਕਿ ਆਪਣਾ ਜਿਹੜਾ ਹੱਥ ਆ, ਠੀਕ ਆ, ਵੀ ਇਹਦਾ ਮਤਲਬ ਕਿ ਆਪਣਾ ਜਿਹੜਾ ਪ੍ਰਿੰਟ ਲਿਆ ਜਾਊਗਾ, ਆਪਣੇ ਜਿਹੜੇ ਸਕੈਨ ਕੀਤਾ ਜਾਊਗਾ, ਠੀਕ ਆ। ਔਰ ਇਹ ਜਿਹੜਾ ਹੈਗਾ ਸਕੈਨ ਆ ਇਹ ਮਸ਼ੀਨ ਨਾਲ ਨਹੀਂ ਹੋਊਗਾ, ਠੀਕ ਆ, ਇਹ ਹੋਊਗਾ ਪੇਪਰ ਦੇ ਉੱਤੇ, ਠੀਕ ਆ। ਇੱਕ ਹੈਂਡਮੇਡ ਮਸ਼ੀਨ ਮਤਲਬ ਹੁੰਦੀ ਹੈ ਇੱਕ, ਜਿਵੇਂ ਕਹਿ ਸਕਦੇ ਯੰਤਰ ਜਿਹਾ ਹੁੰਦਾ ਗਾ, ਠੀਕ ਆ। ਹੁਣ ਮੈਂ ਤੁਹਾਨੂੰ ਉਹ ਸ਼ੋਅ ਨਹੀਂ ਕਰ ਸਕਦਾ ਕਿਉਂਕਿ ਮਤਲਬ ਪ੍ਰਾਈਵੇਸੀ ਹੁੰਦੀ ਹੈ ਇਸ ਚੀਜ਼ ਦੀ, ਠੀਕ ਆ। ਅਤੇ ਉਹਦੇ ਉੱਪਰ ਕਾਲੀ ਸਿਆਹੀ ਲਾ ਕੇ ਜਿਵੇਂ ਕਹਿ ਸਕਦੇ ਹਾਂ ਆਪਣੇ ਕੋਲੇ ਹੁੰਦੀ ਆ ਜਿੱਦਾਂ ਕਾਰਬਨ ਪੇਪਰ ਆਪਾਂ ਯੂਜ਼ ਕਰਦੇ ਹਾਂ, ਸਿਆਹੀ ਹੁੰਦੀ ਹੈ, ਜਾਂ ਆਪਣੇ ਕੋਲ ਜਿਵੇਂ ਸਟੈਂਪ ਹੁੰਦੀ ਹੈ ਨਾ, ਤਾਂ ਉਹ ਨੀਲੀ ਹੁੰਦੀ ਹੈ, ਉਹਦੇ ਉਹ ਮਤਲਬ ਉਸੇ ਤਰ੍ਹਾਂ ਹੀ ਇੱਕ ਸਟੈਂਪ ਜਿਵੇਂ ਕਹਿ ਸਕਦੇ ਹੋ ਨਾ ਬਲੈਕ ਕਲਰ ਦੀ ਹੁੰਦੀ ਆ, ਠੀਕ ਆ। ਉਹ ਆਪਣੇ ਹੱਥ ਉੱਪਰ ਲਗਾਈ ਜਾਂਦੀ, ਦੋਨਾਂ ਹੱਥਾਂ ਦੇ ਉੱਪਰ ਲਗਾਈ ਜਾਂਦੀ ਵਾਰੀ-ਵਾਰੀ। ਜਿਵੇਂ ਪਹਿਲਾਂ ਆਪਣਾ ਮਤਲਬ ਕਿ ਆਪਣੇ ਇਕੱਲੀਆਂ ਪੋਟਿਆਂ ਦੀ ਮਤਲਬ ਕਿ ਲਈ ਜਾਂਦੀ ਆ ਆਪਣੀ ਫਿੰਗਰਪ੍ਰਿੰਟ ਲੈਣ ਦੀ, ਜਿੱਦਾਂ ਕਿ ਆਹ ਚੀਜ਼ ਹੋ ਗਈ ਹੈ ਨਾ, ਆਪਣੇ ਟਿਪਸ ਹੋ ਗਈ, ਟਿਪਸ ਦੀ ਸਾਰੀਆਂ ਉਂਗਲਾਂ ਦੀ ਟਿਪਸ ਦੀ ਲਈ ਜਾਂਦੀ ਆ ਹੈ ਨਾ, ਵਿਦ ਮਤਲਬ ਕਿ ਆਪਣਾ ਅੰਗੂਠਾ।
ਜਿੱਦਾਂ ਕਿ ਸਾਰੀਆਂ ਟਿਪਸ ਦੀਆਂ ਲਈ ਜਾਂਦੀ ਹੈ, ਠੀਕ ਹੈ, ਮਤਲਬ ਦਸ ਦੀਆਂ ਦਸ ਉਂਗਲਾਂ ਆਪਣੀਆਂ, ਠੀਕ ਹੈ। ਫਿਰ ਪੂਰੀ ਫੁੱਲ ਫਿੰਗਰ, ਜਿੱਦਾਂ ਕਿ ਮਤਲਬ ਕਿ ਪੂਰੀ ਫੁੱਲ ਫਿੰਗਰ ਆਪਣੇ ਤੋਂ ਕਰਵਾਈ ਜਾਂਦੀ ਹੈਗੀ ਆ, ਠੀਕ ਆ। ਅਤੇ ਫਿਰ ਆਪਣਾ ਜਿਹੜਾ ਪੂਰਾ ਹੱਥ ਹੈਗਾ ਅਤੇ ਉਹ ਮਤਲਬ ਕਿ ਅਲੱਗ ਤੋਂ ਜਿਵੇਂ ਕਹਿ ਸਕਦੇ ਹਾਂ ਉਹ ਕਰਵਾਇਆ ਜਾਂਦਾ ਹੈਗਾ, ਠੀਕ ਆ। ਅਤੇ ਇਹ ਕਿਉਂ ਕਰਵਾਈ ਜਾਂਦੀ? ਹੁਣ ਤੁਹਾਡੇ ਦਿਮਾਗ ਦੇ ਵਿੱਚ ਇਹ ਚੱਲੀ ਜਾਂਦਾ ਹੋਣਾ ਵੀ ਯਾਰ ਮਤਲਬ ਕਰਵਾਈ ਤਾਂ ਜਾਂਦੀ ਹੈ, ਠੀਕ ਆ, ਮਤਲਬ ਕਿ ਵੀ ਇਹਦਾ ਰੋਲ ਕੀ ਹੈ, ਜਿਵੇਂ ਹੈ ਨਾ ਆਪਾਂ ਗੱਲ ਕੀਤੀ ਹੈ ਵੀ ਮਤਲਬ ਡਿਪਾਰਟਮੈਂਟ ਦੇ ਵਿੱਚ ਇਹਦਾ ਕੀ ਰੋਲ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ ਰੋਲ ਦੀ, ਵੀ ਇਹ ਫਿੰਗਰਪ੍ਰਿੰਟ ਜਿਹੜੇ ਲਏ ਜਾਂਦੇ ਆਪਣਾ ਮਤਲਬ ਰਿਕਾਰਡ ਰੱਖਿਆ ਜਾਂਦਾ, ਆਪਣੀ ਪਹਿਚਾਣ ਰੱਖੀ ਜਾਂਦੀ ਹੈ ਆਪਣੀ, ਠੀਕ ਹੈ, ਕਿਉਂਕਿ ਇਹ ਯੂਨੀਕ I D ਹੁੰਦੀ ਹੈ ਆਪਣੀ। ਤੁਹਾਨੂੰ ਪਤਾ ਇਸ ਚੀਜ਼ ਦਾ ਵੀ ਹਰ ਇੱਕ ਦਾ ਅਲੱਗ-ਅਲੱਗ ਹੁੰਦਾ ਹੈਗਾ, ਠੀਕ ਆ। ਇਹ ਮੈਨੂੰ ਜ਼ਿਆਦਾ ਕੋਈ ਦੱਸਣ ਦੀ ਲੋੜ ਨਹੀਂ ਸੀ, ਇਹ ਤੁਹਾਨੂੰ ਸਭ ਨੂੰ ਪਤਾ ਹੋਵੇਗਾ ਕਿਉਂਕਿ ਤੁਸੀਂ ਮੇਰੇ ਤੋਂ ਜ਼ਿਆਦਾ ਪੜ੍ਹੇ ਹੋ, ਠੀਕ ਆ, ਮੇਰੇ ਤੋਂ ਜ਼ਿਆਦਾ ਗਿਆਨ ਰੱਖਦੇ ਹੋ। ਅਤੇ ਸੋ ਆਪਾਂ ਗੱਲ ਕਰਦੇ ਹਾਂ ਫਿਰ ਅੱਗੇ ਦੀ। ਅਤੇ ਜੋ ਇਹ ਰਿਕਾਰਡ ਰੱਖਿਆ ਜਾਂਦਾ, ਇਹ ਕਿਉਂ ਰੱਖਿਆ ਜਾਂਦਾ, ਠੀਕ ਆ। ਅਤੇ ਇਹ ਜਿਹੜਾ ਰਿਕਾਰਡ ਰੱਖਿਆ ਜਾਂਦਾ ਹੈ, ਇਨ ਫਿਊਚਰ ਸਪੋਜ਼ ਕਰੋ ਆਪਣੇ ਖਿਲਾਫ ਕੋਈ ਕਾਰਵਾਈ ਬਣਦੀ ਹੈ, ਸਪੋਜ਼ ਕਰੋ ਆਪਣੇ ਖਿਲਾਫ ਕੋਈ ਕਾਰਵਾਈ ਬਣਦੀ ਹੈ ਜਿਹ ਤੋਂ ਆਪਾਂ ਦੋਸ਼ੀ ਸਿੱਧ ਹੋ ਰਹੇ ਹਾਂ, ਠੀਕ ਆ, ਦੋਸ਼ੀ ਸਿੱਧ ਹੋ ਰਹੇ ਹਾਂ। ਜੇ ਮੰਨ ਕੇ ਚਲੋ ਵੀ ਕਿਤੇ ਕੋਈ ਜਿਵੇਂ ਕਹਿ ਸਕਦੇ ਹਾਂ ਵੀ ਇਹ ਚੀਜ਼ ਨਹੀਂ ਹੁੰਦੀ ਵੀ ਸਿਰਫ ਕ੍ਰਿਮੀਨਲ ਦੇ ਖਿਲਾਫ ਹੀ ਕਾਰਵਾਈ ਹੁੰਦੀ ਆ, ਕਈ ਵਾਰ ਆਪਣੇ ਮੁਲਾਜ਼ਮ ਭੈਣ ਭਾਈ ਵੀ ਕਈ ਵਾਰੀ ਫਸ ਜਾਂਦੇ ਹੈਗੇ ਆ, ਰੱਬ ਨਾ ਕਰੇ ਮਤਲਬ ਕੋਈ ਇੱਦਾਂ ਦਾ ਕੋਈ ਸੀਨ ਬਣੇ ਇਨ ਫਿਊਚਰ, ਤਾਂ ਉਹ ਉਹ ਚੀਜ਼ ਹੋ ਜਾਂਦੀ ਹੈਗੀ ਆ, ਠੀਕ ਆ। ਸਪੋਜ਼ ਕਰੋ ਵੀ ਕੋਈ ਤੇ ਮਤਲਬ ਕਿ ਕਹਿ ਸਕਦੇ ਹਾਂ ਵੀ ਕੋਈ ਚੋਰ ਜਾਂ ਕ੍ਰਿਮੀਨਲ ਕਹਿ ਦੇਵੇ ਕਿ ਫਲਾਣੇ ਟਾਈਮ ਮਤਲਬ ਵੀ ਸਾਡੇ ਨਾਲ ਉਹ ਬੰਦਾ ਵੀ, ਮਤਲਬ ਤੁਹਾਡਾ ਮੁਲਾਜ਼ਮ ਵੀ ਸਾਡੇ ਨਾਲ ਇਨਵੋਲਵ ਸੀਗਾ, ਠੀਕ ਹੈ, ਕਿਸੇ ਕੇ ਮਤਲਬ ਕਿ ਕਿਸੇ ਕੇਸ ਦੇ ਵਿੱਚ, ਜਿਵੇਂ ਕਹਿ ਸਕਦੇ ਹਾਂ ਕੋਈ ਚੋਰੀ ਦੇ ਵਿੱਚ ਜਾਂ ਲੁੱਟ ਖੁੱਟ ਜਾਂ ਕੋਈ ਨਸ਼ੇ ਪੱਤੇ ਦੇ, ਠੀਕ ਆ, ਵੀ ਜਿੱਥੋਂ ਕਿ ਉਹ ਦੋਸ਼ੀ ਸਿੱਧ ਹੋ ਰਹੇ ਹੋਣ, ਉਹਨਾਂ ਦੇ ਫਿੰਗਰਪ੍ਰਿੰਟ ਮੈਚ ਕਰ ਰਹੇ ਹੋਣ, ਠੀਕ ਆ, ਉਹ ਆਪਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰ ਸਕਦੇ ਆ, ਠੀਕ ਆ। ਅਤੇ ਸਪੋਜ਼ ਕਰੋ ਉੱਥੋਂ ਜਿਹੜੇ ਫਿੰਗਰਪ੍ਰਿੰਟ ਮਿਲੇ ਆ, ਠੀਕ ਆ, ਫਿਰ ਉਹ ਆਪਣੇ ਫਿੰਗਰਪ੍ਰਿੰਟ ਨਾਲ ਮੈਚ ਕੀਤੇ ਜਾਣਗੇ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਵਾਹ ਕਿਆ ਬਾਤ ਆ ਫਿਰ, ਠੀਕ ਆ, ਵੀ ਮੰਨ ਕੇ ਚੱਲੋ ਉੱਥੋਂ ਜਿਹੜੇ ਫਿੰਗਰਪ੍ਰਿੰਟ ਮਿਲੇ ਆ ਉਹ ਦੋਸ਼ੀ ਸਿੱਧ ਹੋਏ ਆ, ਉੱਥੇ ਮੰਨ ਕੇ ਚੱਲੋ ਉਹ ਕਹਿ ਰਹੇ ਵੀ ਇੱਥੇ ਤੁਹਾਡੇ ਮੁਲਾਜ਼ਮ ਦੇ ਵੀ ਫਿੰਗਰਪ੍ਰਿੰਟ ਹੈਗੇ ਆ ਜੀ, ਉਹ ਵੀ ਚੈੱਕ ਕਰੋ। ਫਿਰ ਉਹ ਜਿਹੜੇ ਸਾਰੇ ਫਿੰਗਰਪ੍ਰਿੰਟਸ ਆ ਉਹ ਕਲੈਕਟ ਕਰਕੇ, ਠੀਕ ਆ, ਉਹਨਾਂ ਦੇ ਵਿੱਚ ਮਤਲਬ ਤੁਹਾਡੇ ਫਿੰਗਰਪ੍ਰਿੰਟ ਜਿਹੜੇ ਆ ਉਹ ਮੈਚ ਕੀਤੇ ਜਾਣਗੇ, ਜਿਹੜੇ ਕਿ ਆਲਰੇਡੀ ਤੁਹਾਡੇ ਕੇ ਮਤਲਬ ਕਿ ਕਰਵਾਏ ਜਾਣਗੇ, ਠੀਕ ਆ, ਵੀ ਮਤਲਬ ਤੁਹਾਡੀ ਫਾਈਲ ਦੇ ਵਿੱਚ ਪਏ ਆ। ਫਿਰ ਉਹ ਮੈਚ ਕਰਕੇ ਦੇਖੇ ਜਾਣਗੇ ਵੀ ਵਾਕਈ ਇਹ ਕੰਮ ਕਾਫੀ ਮਤਲਬ ਵੱਡੇ ਲੈਵਲ ਦਾ ਹੁੰਦਾ, ਜਿੱਦਾਂ ਕਿ ਮਤਲਬ ਕਿ ਆਪਣੀ ਫਿੰਗਰਪ੍ਰਿੰਟ ਬ੍ਰਾਂਚ ਹੈਗੀ ਮੋਹਾਲੀ ਦੇ ਵਿੱਚ, ਠੀਕ ਆ, ਅਤੇ ਆਪਣੀ ਜਿਹੜੇ ਮੇਨ ਉੱਥੇ ਹੈਗਾ ਆਪਣਾ, ਜਿਹੜੀ ਕਿ ਆਪਣੀ ਮੇਨ ਫਿੰਗਰਪ੍ਰਿੰਟ ਬ੍ਰਾਂਚ ਹੈਗੀ ਆ, ਠੀਕ ਆ, ਆਪਣੇ ਪੰਜਾਬ ਦੀ, ਆਪਣੀ ਪੰਜਾਬ ਪੁਲਿਸ ਹੈੱਡਕੁਆਟਰ ਦੇ ਵਿੱਚ, ਠੀਕ ਆ, ਉਹਦੀ ਮਤਲਬ ਕਿ ਫਿਰ ਸਾਰਾ ਕੁਛ ਇਹ ਭੇਜਿਆ ਜਾਂਦਾ ਹੈਗਾ, ਠੀਕ ਆ। ਫਿਰ ਉਹ ਚੈੱਕ ਕੀਤਾ ਜਾਂਦਾ ਵੀ ਵਾਕਈ ਮਤਲਬ ਕਿ ਜਿਹੜੇ ਤੁਹਾਡੇ ਕੋਲੇ ਮਤਲਬ ਇਹ ਮਹਿਕਮੇ ਦੇ ਕੋਲੇ ਰਿਕਾਰਡ ਹੈਗਾ ਉਸ ਨਾਲ ਫਿੰਗਰਪ੍ਰਿੰਟ ਮੈਚ ਹੋ ਰਹੇ ਆ ਕਿ ਨਹੀਂ ਹੋ ਰਹੇ ਹੈਗੇ, ਠੀਕ ਆ। ਅਤੇ ਤਾਂ ਕਰਕੇ ਮਤਲਬ ਕਿ ਵੀ ਇਸ ਚੀਜ਼ ਦਾ ਜਿਵੇਂ ਕਹਿ ਸਕਦੇ ਹਾਂ ਆਪਾਂ ਰਿਕਾਰਡ ਰੱਖਿਆ ਜਾਂਦਾ ਹੈਗਾ। ਇੱਕ ਹੋਰ ਗੱਲ, ਸਪੋਜ਼ ਕਰੋ ਕਿਤੇ ਵੀ ਮਤਲਬ ਕਿ ਕਿਤੇ ਲਾਸ਼ ਹੈਗੀ ਆ, ਜਿੱਦਾਂ ਕਿ ਕਹਿ ਸਕਦੀ ਹੈ ਵੀ ਰੱਬ ਨਾ ਕਰੇ ਵੀ ਕੋਈ ਕਈ ਕਈ ਵਾਰੀ ਇੱਦਾਂ ਦਾ ਚਾਂਸ ਵੀ ਬਣ ਜਾਂਦਾ ਕਿ ਆਪਣੇ ਮੁਲਾਜ਼ਮ ਭੈਣ ਭਾਈ ਮੌਤ ਹੋ ਜਾਂਦੀ, ਰੱਬ ਨਾ ਕਰੇ ਪਾਣੀ ਦੇ ਵਿੱਚ ਡੁੱਬ ਕੇ ਮੌਤ ਹੋ ਗਈ ਜਾਂ ਸੜ ਕੇ ਮੌਤ ਹੋ ਗਈ, ਜਿੱਦਾਂ ਮਰਜ਼ੀ, ਰੱਬ ਦਾ ਕੋਈ ਪਤਾ ਨਹੀਂ ਕਿਸ ਵੇਲੇ ਹੈ ਨਾ ਕਿਸੇ ਵੀ ਇਨਸਾਨ ਦੀ ਕਿੱਦਾਂ ਵੀ ਮੌਤ ਲਿਖੀ ਹੋ ਹੋ ਸਕਦੀ ਹੈ। ਰੱਬ ਨਾ ਕਰੇ ਕਿਸੇ ਵੀ ਇਨਸਾਨ ਦੀ ਕਿੱਦਾਂ ਦੀ ਵੀ ਮੌਤ ਲਿਖੀ ਹੋ ਸਕਦੀ, ਆਪਾਂ ਕੁਛ ਨਹੀਂ ਕਹਿ ਸਕਦੇ ਇਸ ਬਾਰੇ ਵਿੱਚ, ਠੀਕ ਆ। ਅਤੇ ਉਸ ਦੇ ਵਿੱਚ ਸਪੋਜ਼ ਕਰੋ ਵੀ ਉਹ ਬੋਡੀ ਦੀ ਪਛਾਣ ਨਹੀਂ ਹੋ ਰਹੀ, ਠੀਕ ਆ, ਪਰ ਉਹ ਮਤਲਬ ਕਿ ਦਾਅਵਾ ਕਰ ਰਹੇ ਨੇ, ਘਰ ਦੇ ਲਾ ਲਓ ਜਾਂ ਕੋਈ ਹੋਰ ਐਨੀ ਵਨ ਪਰਸਨ ਦਾਅਵਾ ਕਰ ਰਹੇ ਨੇ ਵੀ ਇਹ ਫਲਾਨਾ ਸਿੰਘ ਆ, ਠੀਕ ਆ, ਇਹ ਪੁਲਿਸ ਦੇ ਵਿੱਚ ਸੀਗਾ ਜਾਂ ਮਤਲਬ ਕਿ ਵੀ ਉਹਦੀ ਡੈੱਡ ਬੋਡੀ ਹੈ ਇਹ, ਠੀਕ ਆ। ਅਤੇ ਫਿਰ ਉੱਥੋਂ ਵੀ ਆਪਣੇ ਮਤਲਬ ਕਿ ਜਿਹੜੇ ਜੇ ਸਪੋਜ਼ ਕਰੋ ਵੀ ਆਪਣੇ ਫਿੰਗਰਪ੍ਰਿੰਟਸ ਲਏ ਗਏ ਆ ਅਤੇ ਉਹ ਆਪਣੇ ਫਿੰਗਰਪ੍ਰਿੰਟ ਮੈਚ ਕਰਕੇ, ਕਿਉਂਕਿ ਕਈ ਵਾਰੀ ਇੱਦਾਂ ਦਾ ਕੰਡੀਸ਼ਨ ਬਣ ਜਾਂਦੀ, ਐਕਸੀਡੈਂਟ ਹੋ ਜਾਂਦਾ ਜਾਂ ਮਤਲਬ ਕੁਛ ਵੀ ਹੋ ਸਕਦਾ ਯਾਰ, ਠੀਕ ਆ, ਵੀ ਜਿਹਦੇ ਨਾਲ ਬੋਡੀ ਦੀ ਪਛਾਣ ਨਹੀਂ ਹੋ ਰਹੀ ਕਿ ਮਤਲਬ ਵੀ ਕੌਣ ਆ। ਕਈ ਵਾਰੀ ਆਪਣੇ ਹੈ ਨਾ ਜਿਵੇਂ ਨਿਊਜ਼ ਪੜ੍ਹਦੇ ਹਾਂ ਆਪਾਂ ਵੀ ਮਤਲਬ ਕਿ ਹਜੇ ਤੱਕ ਜਿਹੜੀ ਲਾਸ਼ ਦੀ ਉਹ ਪਹਿਚਾਣ ਨਹੀਂ ਹੋ ਸਕੀ, ਇਹਦੇ ਘਰ ਦੇ ਕੌਣ ਆ, ਕੌਣ ਨਹੀਂ, ਕਿੱਥੋਂ ਸੀਗਾ, ਠੀਕ ਆ। ਫਿਰ ਉਹ ਆਪਣੇ ਸਪੋਜ਼ ਕਰੋ ਫਿੰਗ ਮਤਲਬ ਕਿ ਵੀ ਜਿੱਦਾਂ ਕਹਿ ਦਈਏ ਵੀ ਇਹ ਫਲਾਨਾ ਸਿੰਘ ਆ ਜੀ, ਸਾਨੂੰ ਪਤਾ ਜੀ ਇਹ ਇੱਥੇ ਮਤਲਬ ਕਿ ਉਹਦੀ ਗੱਡੀ ਆ ਜੀ ਜਾਂ ਉਹੀ ਹੈ ਜੀ ਇਹ, ਠੀਕ ਹੈ, ਸਾਨੂੰ ਪਤਾ ਜੀ ਮਤਲਬ ਵੀ ਉਹੀ ਬੰਦਾ ਹੈ ਇਹ। ਤਾਂ ਫਿਰ ਮਤਲਬ ਕਿ ਉਸ ਬੰਦੇ ਦੇ ਫਿੰਗਰਪ੍ਰਿੰਟ ਮਤਲਬ ਕਿ ਉਸੇ ਦੀ ਜਿਹੜੀ ਫਾਈਲ ਬਣੀ ਹੋਈ ਹੈ, ਠੀਕ ਹੈ, ਜ਼ਿਲ੍ਹੇ ਦੇ ਵਿੱਚ, ਠੀਕ ਹੈ, ਉਹ ਫਿਰ ਫਿੰਗਰਪ੍ਰਿੰਟ ਮੈਚ ਕਰਕੇ ਦੇਖੇ ਜਾਂਦੇ ਆ ਵੀ ਵਾਕਿਆ ਹੀ ਉਹ ਬੰਦਾ ਹੈਗਾ, ਤਾਂ ਕਿ ਮਤਲਬ ਆਉਣ ਵਾਲੇ ਜਿਹੜੇ ਬੈਨੀਫਿਟਸ ਵਗੈਰਾ ਹੈਗੇ ਮੁਲਾਜ਼ਮ ਦੇ, ਠੀਕ ਆ, ਉਹਨੂੰ ਮਿਲ ਸਕਣ। ਇਸ ਕਰਕੇ ਮਤਲਬ ਕਿ ਜਿਹੜਾ ਉਹ ਬਾਇਓਮੈਟ੍ਰਿਕਸ ਆਪਣੀ ਜਿਹੜੀ ਆ ਕਰਵਾਈ ਜਾਂਦੀ ਹੈਗੀ। ਅਤੇ ਹੋਰ ਮਤਲਬ ਬੜੇ ਰੀਜ਼ਨ ਹੁੰਦੇ ਆ, ਠੀਕ ਆ, ਬਾਇਓਮੈਟ੍ਰਿਕਸ ਕਰਵਾਉਣ ਦੇ, ਠੀਕ ਆ, ਉਹ ਤੁਸੀਂ ਤੁਸੀਂ ਜਦੋਂ ਮਤਲਬ ਕਿ ਮਹਿਕਮਾ ਜੁਆਇਨ ਕਰੋਗੇ, ਠੀਕ ਆ, ਉਹ ਤੋਂ ਬਾਅਦ ਤੁਹਾਨੂੰ ਪਤਾ ਲੱਗਣਗੇ, ਠੀਕ ਆ। ਅਤੇ ਇਹ ਆਪਣਾ ਮੇਨ ਜਿਹੜਾ ਟੋਪਿਕ ਸੀਗਾ ਬਾਇਓਮੈਟ੍ਰਿਕਸ ਦਾ, ਜਿਹੜਾ ਕਿ ਮੈਂ ਤੁਹਾਨੂੰ ਕਲੀਅਰ ਕੀਤਾ, ਅਤੇ ਉਮੀਦ ਕਰਦਾ ਤੁਹਾਨੂੰ ਜਿਹੜੀ ਜਾਣਕਾਰੀ ਚੰਗੀ ਲੱਗੀ ਹੋਊਗੀ, ਠੀਕ ਹੈ। ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਪੋਰਟ ਕਰ ਦਿਓ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ, ਠੀਕ ਹੈ। ਅਤੇ ਹੋਰ ਮਤਲਬ ਕਾਫੀ ਜਿਹੜੀਆਂ ਟੋਪਿਕਸ ਹੈਗੇ ਮੇਰੇ ਮਾਈਂਡ ਦੇ ਵਿੱਚ, ਉਹ ਵੀ ਮੈਂ ਕਲੀਅਰ ਕਰਨ ਦੀ ਕੋਸ਼ਿਸ਼ ਕਰੂੰਗਾ, ਅਤੇ ਉਮੀਦ ਕਰਦਾ ਤੁਸੀਂ ਸਾਰੇ ਸੈਟਿਸਫਾਈਡ ਹੋਵੋਗੇ। ਅਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੋਪਿਕ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।